ਦਾ N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼। ਤੇ ਦਰਸ਼ਕੋ, ਕੱਲ੍ਹ ਜਿਹੜਾ ਬਜਟ ਪੇਸ਼ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ, ਜਿਹਦੇ ਬਾਰੇ ਪ੍ਰਚਾਰ ਤਾਂ ਬਹੁਤ ਕੀਤਾ ਗਿਆ ਕਿ ਸਟੇਟਾਂ ਨੂੰ ਅਣਗੌਲਿਆ ਨਹੀਂ ਕੀਤਾ ਜਾਊਗਾ, ਉਹਨਾਂ ਦੀ ਵੀ ਆਵਾਜ਼ ਬੁਲੰਦ ਕੀਤੀ ਜਾਊਗੀ, ਪਰ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹਦੇ ਵਿੱਚ ਤਾਂ ਇਉਂ ਲੱਗਦਾ ਕਿ ਜਿਵੇਂ ਉਹਨਾਂ ਦਾ ਕੇਂਦਰ ਸਰਕਾਰ ਦਾ ਨਾਅਰਾ ਹੀ ਔਰ ਨਾਅਰਾ ਹੀ ਹੋਵੇ, ਸਾਡੇ ਤਾਨੇ ਆਂਧਰਾ ਬਿਹਾਰ, ਛੱਡੋ ਪੰਜਾਬ ਤੇ ਬੰਗਾਲ। ਕਿਉਂਕਿ ਪੰਜਾਬ ਤੇ ਬੰਗਾਲ ਬਾਰੇ ਕੋਈ ਵਿਸ਼ੇਸ਼ ਰਿਆਇਤ ਜਿਹੜੀ ਆ ਨਹੀਂ ਦਿੱਤੀ ਗਈ। ਇੱਕ ਤਾਂ ਇਹ ਵੀ ਕਾਰਨ ਆ ਕਿ ਉੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਵੀ ਤੇ ਬੰਗਾਲ ਦੇ ਵਿੱਚ ਵੀ। ਦੂਸਰੀ ਜਿਹੜੀ ਗੱਲ ਹੈ ਬਿਹਾਰ ਦੀ ਤੇ ਆਂਧਰਾ ਦੀ, ਉੱਥੇ ਕੇਂਦਰ ਦੀਆਂ ਆਪਦੀਆਂ ਸਰਕਾਰਾਂ ਨੇ, ਉਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਆਧਾਰ 'ਤੇ ਹੀ ਇਹ bjp ਦੀ ਸਰਕਾਰ ਇਸ ਵੇਲੇ ਚੱਲ ਰਹੀ ਹੈ। ਜੇ ਉੱਥੋਂ ਦੀਆਂ ਦੋਵੇਂ ਪਾਰਟੀਆਂ, ਬਿਹਾਰ ਦੀਆਂ ਤੇ ਆਂਧਰਾ ਦੀਆਂ, bjp ਤੋਂ ਵਾਪਸ ਹਮਾਇਤ ਲੈ ਲੈਣ ਤੇ bjp ਦੀ ਸਰਕਾਰ ਜਿਹੜੀ ਆ ਡਿੱਗ ਸਕਦੀ ਹੈ। ਇਸੇ ਕਰਕੇ ਹੀ ਆਪੋਜੀਸ਼ਨ ਦੇ ਨੇਤਾ ਰਾਹੁਲ ਗਾਂਧੀ ਨੂੰ ਨੇ ਕਿਹਾ ਵਾ ਕਿ ਇਹ ਤਾਂ ਸਰਕਾਰ ਬਚਾਊ ਬਜਟ ਹੈ, ਕਿ ਸਾਡੀ ਸਰਕਾਰ ਜਿਹੜੀ ਆ ਉਹ ਬਚੀ ਰਵੇ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੇ ਵੈਸੇ ਵੀ ਵਿਸ਼ੇਸ਼ ਪੈਕੇਜ ਜਿਹੜੇ ਵਿੱਤ ਕਮਿਸ਼ਨ ਕੋਲੋਂ ਵੀ ਮੰਗੇ ਨੇ, ਤੇ ਆਸ ਸੀ ਕਿ ਪੰਜਾਬ ਦੇ ਕਿਸਾਨਾਂ ਦੇ ਬਾਰੇ ਕੋਈ ਨਾ ਕੋਈ ਵਿਸ਼ੇਸ਼ ਜਿਹੜੀ ਰਿਵਾਇਤ ਰਿਆਇਤ ਆ ਉਹ ਦਿੱਤੀ ਜਾਏਗੀ। ਨਾ ਤਾਂ ਕੋਈ ਪੰਜਾਬ ਦੇ ਜਿਹੜੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਉਹਨਾਂ ਦੇ ਵਾਸਤੇ ਕੋਈ ਰਾਹਤ ਆ, ਤੇ ਨਾ ਹੀ ਜਿਹੜੇ ਪੰਜਾਬ ਦੀ ਕਿਸਾਨੀ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਵਾ ਇਹਦੇ ਬਾਰੇ ਕੋਈ ਵਿਸ਼ੇਸ਼ ਆ। ਫਸਲੀ ਵਿਭਿੰਨਤਾ ਦੀ ਗੱਲ ਤਾਂ ਜ਼ਰੂਰ ਕੀਤੀ ਗਈ ਆ, ਪਰ ਉਹ ਆਉਣੀ ਕਿਵੇਂ ਆ? ਜਿੰਨਾ ਚਿਰ ਐਮ ਐਸ ਪੀ ਜਿਹੜਾ ਕਾਨੂੰਨ ਆ, ਕਾਨੂੰਨਨ ਗਰੰਟੀ ਨਹੀਂ ਮਿਲਦੀ, ਓਨਾ ਚਿਰ ਮੈਨੂੰ ਲੱਗਦਾ ਵੀ ਇਹ ਸੰਭਵ ਆ ਗੱਲਾਂ ਜਿੰਨੀਆਂ ਮਰਜ਼ੀ ਕਰ ਲਈਆਂ ਜਾਣ, ਹੋਰ ਉਹਦਾ ਕੋਈ ਹੱਲ ਨਹੀਂ ਹੈ। ਜੇ ਇਹਨੂੰ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਕੀ ਫਸਲੀ ਵਿਭਿੰਨਤਾ ਹੋਵੇ, ਤਾਂ ਐਮ ਐਸ ਪੀ ਦੀ ਜਿਹੜੀ ਗਰੰਟੀ ਆ ਉਹ ਦੇਣੀ ਪਊ, ਫਸਲ ਖਰੀਦਣ ਦੀ ਗਰੰਟੀ ਦੇਣੀ ਪਊਗੀ। ਓਨਾ ਚਿਰ ਇਹ ਸਾਰੀਆਂ ਗੱਲਾਂ ਜਿਹੜੀਆਂ ਸਾਰਥਕ ਨਹੀਂ ਹੋ ਸਕਦੀਆਂ, ਉਹਨਾਂ ਦਾ ਕੋਈ ਨਤੀਜਾ ਨਹੀਂ ਨਿਕਲ ਸਕਦਾ। ਬੜੀ ਆਸ ਸੀ ਇਹ ਤਾਂ ਐਂ ਲੱਗਦਾ ਵੀ ਜਿਵੇਂ ਪੰਜਾਬ ਨੂੰ ਜਾਣਬੁੱਝ ਕੇ ਅੱਖੋਂ ਪਰੋਖਾ ਕੀਤਾ ਜਾ ਰਿਹਾ। ਇਹ ਬਜਟ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਜਿਹੜੀ ਝਲਕ ਆ ਉਹ ਮਿਲ ਰਹੀ ਹੈ, ਕਿਉਂਕਿ ਪੰਜਾਬ ਦੀ ਜਵਾਨੀ ਧੜ ਧੜ ਵਿਦੇਸ਼ਾਂ ਨੂੰ ਜਾ ਰਹੀ ਆ, ਪੰਜਾਬ ਦੀ ਕਿਸਾਨੀ ਆਤਮ ਹੱਤਿਆ ਕਰ ਰਹੀ ਆ। ਜੇ ਪੰਜਾਬ ਦੇ ਕਿਸਾਨ ਕੋਈ ਗੱਲ ਕਰਨ ਵਾਸਤੇ ਦਿੱਲੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕ ਲਿਆ ਜਾਂਦਾ ਵਾ, ਉਹਨਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਇਸੇ ਕਰਕੇ ਬਹੁਤ ਸਾਰੇ ਲੀਡਰਾਂ ਨੇ, ਭਾਵੇਂ ਉਹ congress ਦੇ ਹੋਣ ਜਾਂ ਆਮ ਆਦਮੀ ਪਾਰਟੀ ਦੇ, ਇਸ ਤੋਂ ਇਲਾਵਾ ਹੋਰ ਵੀ, ਉਹਨਾਂ ਨੇ ਇਹ ਬਜਟ ਨੂੰ ਜਿਹੜਾ ਸਹੀ ਢੰਗ ਦੇ ਨਾਲ ਕਿਹਾ ਵੀ ਨਹੀਂ ਪੰਜਾਬ ਦੇ ਵਾਸਤੇ। ਇਹ ਤਾਂ ਜਿਵੇਂ ਅਮਨ ਅਰੋੜਾ ਨੇ ਕਿਹਾ ਵੀ ਬਦਲਾਖੋਰੀ ਵਾਲਾ ਬਜਟ ਆ, ਤੇ ਜਿਹੜੇ congress ਦੇ ਐਮਪੀ ਨੇ ਉਹਨਾਂ ਵੀ ਸਾਰਿਆਂ ਨੇ ਇਹੀ ਕਿਹਾ ਕਿ ਇਹ ਬਜਟ ਜਿਹੜਾ ਪੰਜਾਬ ਦੇ ਨਾਲ ਇੱਕ ਹਿਸਾਬ ਦਾ ਧੋਖਾ ਵਾ, ਪੰਜਾਬ ਦੇ ਵਾਸਤੇ ਇਸ ਬਜਟ ਦੇ ਵਿੱਚ ਕੁਛ ਨਹੀਂ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ, ਉਹਨਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ ਗਈ, ਐਮ ਐਸ ਪੀ ਦੀ ਗੱਲ ਨਹੀਂ ਕੀਤੀ ਗਈ। ਵੈਸੇ ਬੜਾ ਕਿਹਾ ਗਿਆ ਵਾ ਕਿ ਕਿਸਾਨੀ ਨੂੰ ਅਸੀਂ ਜੇ ਕਰਾਂਗੇ ਉਹ ਕਰਾਂਗੇ, ਤੇਲਾਂ ਦੇ ਵਾਸਤੇ ਜਿਹੜੇ ਤਿਲ ਨੇ, ਹੋਰ ਫਸਲਾਂ ਨੇ, ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਜੇ ਕਰਾਂਗੇ ਉਹ ਕਰਾਂਗੇ। ਚੰਗੀਆਂ ਲੱਗਦੀਆਂ ਨੇ ਗੱਲਾਂ ਵੇਖਣ ਨੂੰ, ਪਰ ਹਕੀਕਤੀ ਜਾਮਾ ਉਹਨਾਂ ਨੂੰ ਪਹਿਨਾਇਆ ਨਹੀਂ ਜਾ ਸਕਦਾ ਜਿੰਨਾ ਚਿਰ ਜਿਹੜੇ ਖੇਤੀ ਇਸ ਵੇਲੇ ਸੰਕਟ ਦੇ ਵਿੱਚ ਫਸੀ ਹੋਈ ਆ। ਕਿਸਾਨੀ ਕਰਜ਼ਿਆਂ ਦੀ ਉਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਕਿਸਾਨ ਜਿਹੜੇ ਆ ਕਰਜ਼ਿਆਂ ਦੇ ਵਿੱਚ ਫਸੇ ਹੋਏ ਨੇ, ਕਰਜ਼ੇ ਉਹਨਾਂ ਤੋਂ ਲਹਿ ਨਹੀਂ ਰਹੇ। ਵੱਡਾ ਭੰਡਾਰ ਜਿਹੜਾ ਪੰਜਾਬ ਕੇਂਦਰੀ ਭੰਡਾਰਾਂ ਦੇ ਵਿੱਚ ਪਾਉਂਦਾ ਵਾ, ਪਰ ਪੰਜਾਬ ਨੂੰ ਹਮੇਸ਼ਾ ਹੀ ਜਿਹੜਾ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ। ਦੂਸਰੀ ਗੱਲ ਕਰੀਏ ਜੇ ਬੇਰੁਜ਼ਗਾਰੀ ਦੀ, ਮੰਤਰੀ ਸਾਹਿਬ ਨੇ ਤੇਤੀ ਵਾਰ ਬੇਰੁਜ਼ਗਾਰ ਸ਼ਬਦ ਜ਼ਰੂਰ ਵਰਤਿਆ ਵਾ, ਬੇਰੁਜ਼ਗਾਰੀ ਦੀ ਗੱਲ ਕੀਤੀ ਆ, ਪਰ ਅਸਲ ਦੇ ਵਿੱਚ ਇਹਦੇ ਨਾਲ ਬੇਰੁਜ਼ਗਾਰੀ ਕੋਈ ਹੱਲ ਹੋਣ ਵਾਲੀ ਨਹੀਂ। ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਕੋਈ ਹੱਲ ਨਹੀਂ ਹੈ। ਲੋਕ ਤਾਂ ਪਰਮਾਨੈਂਟ ਡਿਊਟੀ ਚਾਹੁੰਦੇ ਨੇ, ਪਰਮਾਨੈਂਟ ਨੌਕਰੀ ਚਾਹੁੰਦੇ ਨੇ, ਜਿਹਦੇ ਨਾਲ ਉਹਨਾਂ ਦੇ ਪਰਿਵਾਰ ਦਾ ਨਿਰਵਾਹ ਹੋ ਸਕੇ। ਪ੍ਰਾਈਵੇਟ ਕੰਪਨੀਆਂ ਦਾ ਤਾਂ ਭਰੋਸਾ ਹੀ ਕੋਈ ਨਹੀਂ, ਨੌ ਨੌ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ 'ਤੇ ਬੰਦਿਆਂ ਨੂੰ ਰੱਖਿਆ ਜਾਂਦਾ, ਅਤੇ ਮਹਿੰਗਾਈ ਹੋਣ ਕਰਕੇ ਇੰਨੇ ਦੇ ਨਾਲ ਪਰਿਵਾਰਾਂ ਦੇ ਜਿਹੜੇ ਡੰਗ ਆ ਉਹ ਟੱਪਦੇ ਨਹੀਂ। ਇਹ ਜ਼ਰੂਰ ਆ ਕਿ ਉੱਚ ਪੜ੍ਹਾਈ ਵਾਸਤੇ ਜੇ ਉਹ ਬਾਹਰ 'ਚ ਰਹਿ ਕੇ ਪੜ੍ਹਾਈ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਜਿਹੜਾ ਦਸ ਲੱਖ ਦਾ ਕਰਜ਼ਾ ਜਿਹੜਾ ਘੱਟ ਵਿਆਜ 'ਤੇ ਦੇਣ ਦੀ ਗੱਲ ਕੀਤੀ ਗਈ ਆ।
ਉਹ ਤਾਂ ਹੀ ਸਾਰਥਕ ਹੋ ਸਕਦਾ ਜੇ ਇੱਥੋਂ ਤੱਕ ਨੌਜਵਾਨ ਪਹੁੰਚਣਗੇ। ਹੁਣ ਤਾਂ ਮੈਂ ਵੇਖਦਾ ਵਾਂ ਵੀ ਪਰਿਵਾਰਾਂ ਦੀ ਹਾਲਾਤ ਇਹ ਹੋਈ ਪਈ ਆ ਕਿ ਉਹਨਾਂ ਨੂੰ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ, ਉਹਨਾਂ ਨੂੰ ਬੱਚੇ ਪੜ੍ਹਾਉਣੇ ਹੀ ਆਪਣੇ ਔਖੇ ਹੋਏ ਪਏ ਆ। ਉਹਨਾਂ ਨੂੰ ਤਾਂ ਪਲੱਸ ਟੂ ਤੱਕ ਪਹੁੰਚਾਉਣਾ ਔਖਾ ਵਾ, ਉਸ ਤੋਂ ਅੱਗੇ ਬੀ ਏ, ਐਮ ਏ ਅਤੇ ਉਦੋਂ ਉਹ ਜਿਹੜੀ ਸਿੱਖਿਆ ਵਾ ਉੱਥੋਂ ਤੱਕ ਤਾਂ ਪਹੁੰਚਾਉਣਾ ਬੜਾ ਔਖਾ ਹੋਇਆ ਪਿਆ। ਇਸ ਕਰਕੇ ਜਿਹੜੀ ਜੀਵਨ ਰੇਖਾ ਵਾ ਸਾਡੀ, ਜਿੰਨਾ ਚਿਰ ਉਹ ਨਹੀਂ ਉੱਪਰ ਉੱਠਦੀ, ਜਿੰਨਾ ਚਿਰ ਗਰੀਬੀ 'ਚ ਰਹਿ ਰਹੇ ਲੋਕ ਉੱਪਰ ਨਹੀਂ ਉੱਠਦੇ, ਉਹਨਾਂ ਦੀ ਜ਼ਿੰਦਗੀ ਬਾਰੇ ਕੋਈ ਸੋਚਿਆ ਨਹੀਂ ਜਾਂਦਾ। ਓਨਾ ਚਿਰ ਜਿੰਨੀਆਂ ਮਰਜ਼ੀਆਂ ਗੱਲਾਂ ਕਰ ਲਓ ਜਾਂ ਕੰਪਨੀਆਂ ਨੂੰ ਰਿਆਇਤਾਂ ਦੇ ਦਿਓ, ਕਿਉਂਕਿ ਇਸ ਬਜਟ ਤੋਂ ਜਿਹੜੇ ਸਨਅਤਕਾਰ ਨੇ ਉਹ ਵੀ ਖੁਸ਼ ਨਹੀਂ ਗੇ। ਸਨਅਤਕਾਰਾਂ ਵੀ ਇਸ ਬਜਟ ਨੂੰ ਜਿਹੜਾ ਰੱਦ ਹੀ ਕੀਤਾ ਵਾ, ਕੋਈ ਉਸਾਰੂ ਉਹਦੇ ਬਾਰੇ ਰਵੱਈਆ ਉਹਨਾਂ ਦਾ ਜਿਹੜਾ ਨਹੀਂ ਆਇਆ। ਰਵੱਈਆ ਤਾਂ ਉਸਾਰੂ ਤਾਂ ਹੀ ਆਵੇ ਜੇ ਕੋਈ ਨਾ ਕੋਈ ਉਹਨੂੰ ਰਾਹਤ ਦਿੱਤੀ ਜਾਵੇ। ਜੇ ਪੜ੍ਹਾਈ ਦੀ ਗੱਲ ਆ ਤੇ ਪੜ੍ਹਾਈ ਕਿਉਂ ਨਹੀਂ ਫ੍ਰੀ ਕਰ ਦਿੱਤੀ ਜਾਂਦੀ? ਜਿਹੜੇ ਪ੍ਰਾਈਵੇਟ ਅਦਾਰੇ ਨੇ ਕਿਉਂ ਨਹੀਂ ਉਹ ਬੰਦ ਕਰ ਦਿੱਤੇ ਜਾਂਦੇ? ਅੱਗੇ ਤਾਂ ਬੈਂਕਾਂ ਦਾ ਕੌਮੀਕਰਨ ਹੋਇਆ ਸੀ, ਪਰ ਹੁਣ ਦੀ ਸਰਕਾਰ ਜਿਹੜੀ ਧੜਾਧੜ ਪ੍ਰਾਈਵੇਟ ਬੈਂਕਾਂ ਖੋਲ੍ਹੀ ਜਾ ਰਹੀ ਆ। ਸੋਚ ਹੀ ਨਹੀਂ ਰਹੀ ਵੀ ਜੇ ਅੱਗੇ ਬੰਦ ਕਰਨੀਆਂ ਪਈਆਂ ਸੀ, ਕੋਈ ਕਾਰਨ ਸੀ ਨਾ, ਇਸੇ ਕਰਕੇ ਪ੍ਰਾਈਵੇਟ ਬੈਂਕਾਂ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ ਅਤੇ ਸਰਕਾਰੀ ਬੈਂਕਾਂ ਸੀਗੀਆਂ। ਅਤੇ ਹੁਣ ਜਿਹੜੀਆਂ ਧੜਾਧੜ ਪ੍ਰਾਈਵੇਟ ਬੈਂਕਾਂ ਖੋਲ੍ਹੀਆਂ ਜਾ ਰਹੀਆਂ, ਜਿਹੜੀ ਆ ਵੀ ਰਿਹਾ ਕਿ ਲੋਕਾਂ ਦੀ ਲੁੱਟ ਕਰ ਰਹੀਆਂ, ਕਿਉਂਕਿ ਇਹਨਾਂ ਨੇ ਕਿਸਾਨਾਂ ਨੂੰ ਧੜਾ ਧੜ ਕਰਜ਼ੇ ਦੇਣੇ ਸ਼ੁਰੂ ਕਰ ਦਿੱਤੇ ਨੇ ਪ੍ਰਾਈਵੇਟ ਬੈਂਕਾਂ ਨੇ, ਅਤੇ ਕਰਜ਼ੇ ਵਾਪਸ ਨਹੀਂ ਹੋਣੇ ਅਤੇ ਫਿਰ ਇਹਨਾਂ ਨੇ ਅਦਾਲਤਾਂ ਤੋਂ ਫੈਸਲੇ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੁਰਕ ਕਰਨੀਆਂ ਨੇ। ਕੋਟ ਈਸੇ ਖਾਂ ਦਾ ਤਾਂ ਇੱਕ ਮਾਮਲਾ ਆ ਵੀ ਗਿਆ ਕਿ ਇੱਕ ਦੁਕਾਨਦਾਰ ਤੋਂ ਨਹੀਂ ਪੈਸੇ ਦਿੱਤੇ ਗਏ ਅਤੇ ਉਹ ਉਹਨਾਂ ਨੇ ਕੁਰਕ ਕਰ ਲਈ ਆ, ਅਤੇ ਫਿਰ ਜੇ ਉਹਨਾਂ ਨੇ ਆਪਣੇ ਦੁਕਾਨਾਂ ਖੋਲ੍ਹੀਆਂ ਤਾਂ ਉਹਨਾਂ ਦੇ ਪੁਲਿਸ ਕੇਸ ਦਰਜ ਹੋ ਗਏ ਨੇ। ਇਸ ਪਾਸੇ ਨੂੰ ਜਿਹੜਾ ਪੰਜਾਬ ਦਾ ਅਰਥਚਾਰਾ ਜਾ ਰਿਹਾ, ਅੱਜ ਤਾਂ ਸਾਨੂੰ ਲੱਗਦਾ ਵਾ ਕਿ ਧੜਾ ਧੜ ਜਿਹੜੇ ਖੇਤੀ ਕਰਜ਼ੇ ਕਿਸਾਨ ਲੈ ਰਹੇ ਨੇ ਪ੍ਰਾਈਵੇਟ ਬੈਂਕਾਂ ਤੋਂ, ਪ੍ਰਾਈਵੇਟ ਬੈਂਕਾਂ ਖੇਤੀ ਕਰਜ਼ੇ ਬੜੀ ਛੇਤੀ ਦੇ ਰਹੀਆਂ ਨੇ, ਅਤੇ ਕਿਸੇ ਨੂੰ ਹੋ ਸਕਦਾ ਹੈ ਕਿ ਬੈਂਕਾਂ ਕਿਸਾਨਾਂ ਦੇ ਜਿਹੜੀਆਂ ਜ਼ਮੀਨਾਂ 'ਤੇ ਕਬਜ਼ੇ ਕਰ ਲੈਣ, ਕਿ ਜੇ ਕਿਸਾਨਾਂ ਤੋਂ ਜ਼ਮੀਨਾਂ ਉਸ ਤਰ੍ਹਾਂ ਨਹੀਂ ਖੋਹੀਆਂ ਜਾ ਸਕੀਆਂ ਤੇ ਇਹ ਢੰਗ ਤਰੀਕਾ ਵਰਤ ਕੇ ਖੋਹ ਲਈਆਂ ਜਾਣ। ਹੋ ਸਕਦਾ ਹੈ ਇਹ ਦੂਰ ਦੀਆਂ ਪਾਲਿਸੀਆਂ ਹੋਣ ਜਾਂ ਇੱਕ ਇਹਨਾਂ ਦੀ ਇੱਕ ਯੁੱਧ ਨੀਤੀ ਦਾ ਇੱਕ ਅੰਗ ਹੋਣ ਕਿ ਕਿਸਾਨਾਂ ਨੂੰ ਕਿਸ ਤਰ੍ਹਾਂ ਦਬਾਇਆ ਜਾ ਸਕਦਾ ਹੈ, ਕਿਸਾਨਾਂ ਤੋਂ ਕਿਸ ਤਰ੍ਹਾਂ ਜਿਹੜੀਆਂ ਜ਼ਮੀਨਾਂ ਨੇ ਉਹ ਖੋਹੀਆਂ ਜਾ ਸਕਦੀਆਂ ਨੇ। ਇਸ ਪਾਸੇ ਨੂੰ ਮੈਨੂੰ ਲੱਗਦਾ ਕਿ ਗੱਲ ਵੀ ਜਾ ਸਕਦੀ ਆ। ਜਿੱਥੋਂ ਤੱਕ ਬੇਰੁਜ਼ਗਾਰੀ ਦੀ ਗੱਲ ਆ, ਉਹਦਾ ਵੀ ਕੋਈ ਮਸਲਾ ਪਤਾ ਦਿਖਾਈ ਨਹੀਂ ਦੇ ਰਿਹਾ ਕਿ ਇਹਦੇ ਨਾਲ ਬੇਰੁਜ਼ਗਾਰੀ ਹੱਲ ਹੋਊਗੀ।
ਜੇ ਇੰਟਰਨਸ਼ਿਪ ਕਰਨ ਵਾਸਤੇ ਪ੍ਰਾਈਵੇਟ ਕੰਪਨੀਆਂ ਨੂੰ ਪੰਜ ਸੌ ਨੂੰ ਦੇ ਦਿਓ, ਭਾਵੇਂ ਪੰਜ ਹਜ਼ਾਰ ਨੂੰ ਦੇ ਦਿਓ, ਤੇ ਉੱਥੇ ਕਰਦੇ ਨੇ। ਕੋਈ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਦੇ ਨਾਲ ਗੱਡੀ ਚੱਲਣ ਵਾਲੀ ਨਹੀਂ। ਕੋਈ ਆਰਥਿਕ ਮਾਹਰ ਤੋਂ ਲੈ ਲੈ ਕੇ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਚੱਲਦਾ ਸੀਗਾ, ਉਹੋ ਜਿਹਾ ਸਿਸਟਮ ਅਪਣਾਉਣ ਦੀ ਲੋੜ ਆ, ਕਿਉਂਕਿ ਜਿਹੜਾ ਸਾਡੇ ਪਿੰਡਾਂ ਦਾ ਸਿਸਟਮ ਚੱਲਦਾ ਸੀ ਉਹ ਗੋਰਿਆਂ ਨੇ ਵੀ ਤੋੜਿਆ। ਸੰਤਾਲੀ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਵੀ ਤੋੜਿਆ ਸਿਸਟਮ ਨੂੰ। ਜਿੰਨਾ ਚਿਰ ਮੈਨੂੰ ਲੱਗਦਾ ਵੀ ਮੁੱਢਲਾ ਜਿਹੜਾ ਪਿੰਡਾਂ ਦਾ ਸਿਸਟਮ ਸੀ ਉਸ ਨੂੰ ਬਹਾਲ ਨਹੀਂ ਕੀਤਾ ਜਾਂਦਾ, ਓਨਾ ਚਿਰ ਨਾ ਤਾਂ ਪੰਜਾਬ ਚੋਂ ਬੇਰੁਜ਼ਗਾਰੀ ਘਟ ਸਕਦੀ ਆ, ਨਾ ਜਿਹੜਾ ਕਿਸਾਨ ਆ ਉਹ ਆਰਥਿਕ ਤੌਰ 'ਤੇ ਅੱਗੇ ਵੱਧ ਸਕਦਾ। ਵੀ ਅਜਿਹਾ ਸਿਸਟਮ ਅਪਣਾਇਆ ਜਾਵੇ ਜਿਹੜਾ ਸਾਡੇ ਦੇਸ਼ ਦਾ ਹੋਵੇ, ਜਿਹੜਾ ਪੰਜਾਬ ਦਾ ਬਣਿਆ ਹੋਵੇ। ਜਿਹੜੇ ਵਿਦੇਸ਼ੀ ਸਿਸਟਮ ਲਿਆ ਕੇ ਇੱਥੇ ਲਾਗੂ ਕਰ ਦਿੱਤੇ ਜਾਂਦੇ ਨੇ। ਆਹ ਵੇਖੋ ਹੁਣ ਡੇਅਰੀ ਫਾਰਮ ਕਿੰਨੇ ਫੇਲ ਹੋ ਗਏ ਨੇ। ਉਹ ਜੀ ਉੱਥੋਂ ਗਾਵਾਂ ਲਿਓ ਜੀ ਵਿਦੇਸ਼ਾਂ ਦੇ ਵਿੱਚੋਂ, ਉਹ ਨਸਲ ਲਿਓ ਜੇ ਨਸਲ ਲਿਓ। ਸਾਡੇ ਵਾਤਾਵਰਨ ਵੱਲ ਤਾਂ ਵੇਖੋ ਹੁਣ ਕਿੰਨੀ ਇਹਨਾਂ ਦਿਨਾਂ 'ਚ ਗਰਮੀ ਪੈ ਰਹੀ ਹੈ। ਜਿਹੜੀਆਂ ਠੰਡੇ ਦੇਸ਼ਾਂ 'ਚ ਰਹਿਣ ਵਾਲੀਆਂ ਨਸਲਾਂ ਨੇ ਉਹ ਇੱਥੇ ਜ਼ਿਆਦਾ ਕਾਢ ਨਹੀਂ ਕਰ ਸਕਦੀਆਂ। ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਗਾਵਾਂ ਵੀ ਸੜਕਾਂ 'ਤੇ ਫਿਰਨਗੀਆਂ, ਅਤੇ ਇਹ ਗਾਵਾਂ ਜਿਹੜੀਆਂ ਨੇ ਸੜਕਾਂ 'ਤੇ ਫਿਰਦੀਆਂ ਨੇ ਆਵਾਰਾ, ਇਹ ਸਰਕਾਰਾਂ ਦੀ ਗਲਤ ਪਾਲਿਸੀ ਦਾ ਨਤੀਜਾ ਵਾ। ਸੋ ਅੱਜ ਵੀ ਸਾਨੂੰ ਸੋਚਣਾ ਵਿਚਾਰਨਾ ਚਾਹੀਦਾ ਕਿ ਵਿਦੇਸ਼ਾਂ ਵੱਲ ਕਿਉਂ ਭੱਜਦੇ ਆ, ਭਾਰਤ ਦੇ ਵਿੱਚ ਕਿਹੜੀ ਚੀਜ਼ ਨਹੀਂ ਸੀ, ਕਿਹੜਾ ਮਾਡਲ ਨਹੀਂ ਸੀ ਭਾਰਤ ਦੇ ਵਿੱਚ। ਬੰਗਾਲ ਦੀ ਤਾਂ ਜਿਹੜੀ ਕਹਿੰਦੇ ਮਲਮਲ ਹੀ ਇੱਕ ਤੀਲਾਂ ਵਾਲੀ ਡੱਬੀ ਦੇ ਪੰਜ ਮੀਟਰ ਜਿਹੜੀ ਤੀਲਾਂ ਵਾਲੀ ਡੱਬੀ ਦੇ ਵਿੱਚ ਆ ਜਾਂਦੀ ਸੀ, ਇੱਥੋਂ ਤੱਕ ਟੈਕਨੀਕ ਸਾਡੇ ਕੋਲ ਸੀ। ਜੇ ਅੰਗਰੇਜ਼ਾਂ ਨੇ ਆ ਕੇ ਸਾਰਾ ਢਾਂਚਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਆ ਜਾਂ ਤੋੜ ਦਿੱਤਾ ਵਾ, ਤਾਂ ਉਸ ਨੂੰ ਬਹਾਲ ਕਰਨ ਦੀ ਲੋੜ ਸੀ। ਆਜ਼ਾਦੀ ਤੋਂ ਬਾਅਦ ਉਸ ਵੱਲ ਸੋਚਿਆ ਤੱਕ ਨਹੀਂ ਗਿਆ, ਉਧਰ ਧਿਆਨ ਹੀ ਨਹੀਂ ਦਿੱਤਾ ਗਿਆ, ਤੇ ਕਿਵੇਂ ਦੇਸ਼ ਅੱਗੇ ਵਧੂ? ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜੀਆਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਸਾਡੇ ਪੁਰਾਣੇ ਆਰਥਿਕ ਢਾਂਚੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਤਾਂ ਮਾਡਲ ਇੱਧਰੋਂ ਲਿਓ ਜੀ, ਫਲਾਨਾ ਮਾਡਲ ਆ, ਜੇ ਆ ਮਾਡਲ, ਕੋਈ ਮਾਡਲ ਨਹੀਂ ਕਾਮਯਾਬ ਹੋਣਾ। ਜੇ ਹੁਣ ਕੁਦਰਤੀ ਖੇਤੀ ਦੀ ਗੱਲ ਆ, ਤੇ ਸਾਡੀ ਤਾਂ ਕੁਦਰਤੀ ਖੇਤੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਰੇ ਕੁਦਰਤੀ ਖੇਤੀ ਕਰਦੇ ਸੀ, ਕੁਦਰਤੀ ਖੇਤੀ ਤੋਂ ਹਟਾਇਆ ਕਿਹਨੇ ਆ? ਇਹ ਵੀ ਤਾਂ ਜਰਾ ਵਿੱਚ ਆਉਣਾ ਚਾਹੀਦਾ ਨਾ। ਹੁਣ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ ਲੁੱਟ ਕਰਨੀ ਆ, ਹੁਣ ਕੁਦਰਤੀ ਖੇਤੀ ਵਾਲੇ ਪਾਸੇ ਨੂੰ ਤੁਰ ਪਈਆਂ ਨੇ, ਜੀ ਕੁਦਰਤੀ ਖੇਤੀ ਕਰੋ, ਤੇ ਉਹ ਵੀ ਹੋਣੀ ਉਹ ਲੁੱਟ ਹੀ ਆ ਕਿਸਾਨ ਦੀ। ਜਦੋਂ ਕਿਸਾਨ ਨਹੀਂ ਖਾਦਾਂ ਪਾਉਂਦਾ, ਨਹੀਂ ਪੈਸਟੀਸਾਈਡ ਕੀੜੇ ਮਾਰ ਦਵਾਈਆਂ ਵਰਤਦਾ, ਉਦੋਂ ਹੀ ਫਸਲ ਹੁੰਦੀ ਸੀ ਨਾ। ਉਹ ਤਾਂ ਸਾਡੇ ਬੀਜ ਇਹਨਾਂ ਨੇ ਖਤਮ ਕਰਤੇ। ਜਿਹੜੀ ਕਣਕ ਅਸੀਂ ਛੋਟੇ ਹੁੰਦੇ ਖਾਂਦੇ ਰਹੇ ਨਾ, ਉਹ ਕਣਕ ਦਾ ਅੱਜ ਸਵਾਦ ਹੀ ਨਹੀਂ ਰਹਿ ਗਿਆ। ਇਹਨਾਂ ਨੇ ਸਾਰੀਆਂ ਉਹਦੀਆਂ ਉਹਦੇ ਕਿਸਮਾਂ ਹੀ ਖਤਮ ਕਰ ਦਿੱਤੀਆਂ।
ਹੁਣ ਕਿਤੇ ਕਿਸੇ ਕੋਲੇ ਰੱਖੀ ਹੋਵੇ ਕਣਕ, ਉਹ ਬੀਜ ਰੱਖਿਆ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਵੇਖੋ ਜੀ, ਅੱਗੇ ਕਿਸਾਨ ਨੂੰ ਬੀਜ ਮੁੱਲ ਲੈ ਕੇ ਨਹੀਂ ਪਾਉਣਾ ਪੈਂਦਾ, ਘਰ ਦਾ ਹੀ ਉਹਦਾ ਬੀਜ ਹੁੰਦਾ ਸੀ ਜਾਂ ਇੱਕ ਦੂਜੇ ਨਾਲ ਵਟਾ ਲੈਂਦੇ ਹੁੰਦੇ ਸੀ ਵੀ ਐਸ ਕੋਲੇ ਦਾ ਬੀਜ ਦੂਜੇ ਕੋਲੋਂ ਵਟਾ ਲਓ ਜਾਂ ਰਿਸ਼ਤੇਦਾਰੀਆਂ 'ਚ ਵਟਾ ਕੇ ਲੈ ਆਉਣਾ। ਅੱਜ ਸਾਰਿਆਂ ਨੂੰ ਬੀਜ ਜਿਹੜਾ ਮੁੱਲ ਲੈਣਾ ਪੈ ਰਿਹਾ। ਇਹ ਕਿਹਨੇ ਕੀਤਾ ਵਾ? ਇਹ ਸਰਕਾਰਾਂ ਦੀ ਸਰਪ੍ਰਸਤੀ ਦੇ ਨਾਲ ਕੰਪਨੀਆਂ ਨੂੰ ਇਹਨਾਂ ਨੇ ਅੰਨ੍ਹਾ ਮੁਨਾਫਾ ਕਮਾਉਣ ਵਾਸਤੇ ਦਿੱਤਾ ਕਿ ਕਿਸਾਨ ਨੂੰ ਹਰ ਸਾਲ ਜਿਹੜਾ ਬੀਜ ਆ ਮੁੱਲ ਲੈਣਾ ਪੈਣਾ। ਇਸ ਕਰਕੇ ਬੜੀ ਸਮੱਸਿਆ ਵਾ, ਉਹ ਤਾਂ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਜਿਹੜੀ ਸਮੱਸਿਆ ਵਾ, ਕੰਪਨੀਆਂ ਧੜਾ ਧੜ ਮੁਨਾਫੇ ਕਮਾਈ ਜਾਂਦੀਆਂ ਨੇ, ਉਹਨਾਂ ਦਾ ਪੈਸਾ ਵਧੀ ਜਾਂਦਾ। ਉਹ ਕਿਸਾਨ ਜਿਹੜਾ ਸੀ ਧਰਤੀ ਦਾ ਮਾਲਕ ਆ, ਜਿਹੜਾ ਅੰਨਦਾਤਾ ਵਾ, ਉਹ ਪਿੱਛੇ ਜਾ ਰਿਹਾ, ਉਹ ਖੁਦਕਸ਼ੀਆਂ ਕਰ ਰਿਹਾ ਆ। ਪਿੱਛੇ ਪਿਛਲੇ ਦਿਨਾਂ ਦੇ ਵਿੱਚ ਮਹਾਰਾਸ਼ਟਰ ਦੇ ਵੀ ਅੰਕੜੇ ਆਏ ਨੇ, ਪੰਜਾਬ ਦੇ ਵੀ ਨੇ। ਬੜੀ ਵੱਡੀ ਤਰਾਸਦੀ ਆ ਪੰਜਾਬ ਦੀ, ਪਰ ਕੇਂਦਰ ਸਰਕਾਰ ਪਤਾ ਨਹੀਂ ਪੰਜਾਬ ਨੂੰ ਕਿਉਂ ਅਣਗੌਲਿਆ ਕਰ ਰਹੀ ਆ। ਇਹ ਤਾਂ ਲੋਕਾਂ ਦੇ ਵਿਚਾਰ ਆ, ਔਰ ਜੇ ਨਹੀਂ ਚਾਹੁੰਦੇ bjp ਨੂੰ, ਵਿਰੋਧੀ ਸਰਕਾਰ ਆ, ਤਾਂ ਫਿਰ ਕੀ ਹੋ ਗਿਆ? ਪੰਜਾਬ ਵੀ ਤਾਂ ਦੇਸ਼ ਦਾ ਹੀ ਹਿੱਸਾ ਵਾ। ਤੇ ਕੇਂਦਰ ਸਰਕਾਰ ਨੂੰ ਜ਼ਰੂਰ ਪੰਜਾਬ ਦੇ ਅੰਨਦਾਤਾ ਦੀ ਆਵਾਜ਼ ਜਿਹੜੀ ਸੁਣਨੀ ਚਾਹੀਦੀ ਆ, ਗੱਲ ਜਿਹੜੀ ਆ ਉਹ ਸੁਣਨੀ ਚਾਹੀਦੀ ਆ। ਤੇ ਬਜਟ ਦੇ ਵਿੱਚ ਵਿਸ਼ੇਸ਼ ਰਿਆਇਤਾਂ ਸਿਰਫ ਬਿਹਾਰ ਜਾਂ ਆਂਧਰੇ ਨੂੰ ਜੰਮ ਜੰਮ ਕੇ ਦਿਓ, ਅਸੀਂ ਉਹਦੇ ਵਿਰੋਧੀ ਨਹੀਂ, ਇਦੋਂ ਵੀ ਵੱਧ ਦਿਓ, ਪਰ ਸਾਨੂੰ ਵੀ ਤਾਂ ਦਿਓ, ਪੰਜਾਬ ਨੂੰ ਵੀ ਤਾਂ ਦਿਓ। ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ, ਸਾਡੀ ਤਾਂ ਇਹੀ ਮੰਗ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।